ਜੋਦੀ ਬਹੁਤ ਦੁਪਹਰ ਹੀ ਅੱਲਾ ਇਸੇ ਪਰਿਵਾਰ ਨੂੰ ਮਿਲੇ ਆ ਕਿ ਛੁੱੜੀ ਬੱਚੀ ਹੈ ਮਿਰਜ਼ਾ ਮਾਤਾ ਜੀ ਹੈਗੇ ਆ ਔਰ ਯੰਗ ਲੜੀ ਵਾਈਫ ਹੈ ਬਟ ਜੋ ਸ਼ਹੀਦ ਸੈਣੀ ਪਰਿਵਾਰ ਇਹਨਾਂ ਨੇ ਇੱਥੇ ਆ ਕੇ ਤੁਹਾਨੂੰ ਜੋ ਮਾਨ ਦਿਲਵਾਇਆ ਤੇ ਕੁਮਰ ਵਿਕੀ ਜੀ ਦਾ ਤੁਹਾਡਾ ਬਹੁਤ ਧੰਨਵਾਦ ਹੈ ਤੁਸੀਂ ਮੈਨੂੰ ਵੀ ਉੱਥੋਂ ਬੁਲਾਇਆ ਨਹੀਂ ਤੇ ਇੱਦੀ ਨੂੰ ਆਣਾ ਉੱਥੇ ਵੀ ਬੜੇ ਫੰਕਸ਼ਨ ਹੁੰਦੇ ਆ ਤੇ ਆ ਕੇ ਜਦ ਤੱਕ ਕੋਲ ਨੰਬਰ ਜੋ ਪਤਾ ਨਹੀਂ ਲੱਗਦਾ ਇੰਨਾ ਪਰਿਵਾਰ ਨੂੰ ਕਹਿੰਦੇ ਦੁੱਖ ਵੰਡਾਓ ਤੇ ਦੁੱਖ ਘਟਦਾ ਹੈ ਤੇ ਅਸੀਂ ਸਾਰੇ ਉਹਨਾਂ ਦੁੱਖ ਸ਼ਾਮਲ ਹੈ ਤੇ ਮੈਂ ਅਸ਼ੋਰ ਕਰ ਦਾਂਗੇ ਜੋ ਮਤਲਬ ਮੈਂ ਨਾ ਕੋਈ ਸਰਕਾਰੀ ਰਿਪਰੈਜ਼ੈਂਟੇਟਿਵ ਹੈ ਨਾ ਮੈਂ ਕਿਸੇ ਪਾਰਟੀ ਦੀ ਬਲਕਿ ਇਸੇ ਸਰਕਾਰ ਦੇ ਐਟ ਲਿਸਟ ਮੈਂ ਹੁਣ ਤੱਕ ਜਿੰਨੇ ਦੇਖਿਆ ਕੇਸ ਬੜੇ ਜਲਦੀ ਜਲਦੀ ਪ੍ਰੋਸੈਸਿੰਗ ਹੁੰਦੇ ਆ ਤੇ ਜਿਹੜਾ ਕਿੰਨਾ ਵੀ ਹੈਗਾ ਉਹਨੇ ਜਲਦੀ ਕਰਵਾਵਾਂਗੇ ਜਿੱਥੇ ਤੋੜ ਕੇ ਬਹੁਤ ਜਿਆਦਾ ਮਤਲਬ ਕੇਸ ਹੈਗਾ ਹੀ ਉਹਨਾਂ ਨੌਲੇਜ ਦਾ ਅਫੀਗਰ ਡਾਕਟਰ ਸਾਹਿਬ ਨੇ ਜੋ ਸੈਨੀ ਵੈਲਫੇਅਰ ਦੇ ਟ੍ਰੈਕਟਰ ਹੈ ਉਹਨੇ ਇੱਕ ਲੱਖ ਦਾ ਚੈੱਕ ਜਿਹਾ ਕੋ ਐਮੀ ਟੋਕਨ ਹੁੰਦਾ ਕਿ ਵੀ ਹਾਂ ਸਾਨੂੰ ਪਤਾ ਹੈ ਇਹ ਦੁੱਖ ਹੈ ਤੇ ਉਮੀਦ ਹੈ ਇਹਨਾਂ ਦੇ ਜੋ ਡਿਊ ਬਣਦੇ ਆ ਜਾਂ ਹੋਰ ਵੀ कोई गेट बना स्कूल का न रखना और जल्दी जल्दी होगा एक बार फिर सारे परिवार करते हुए हैं वाह खालसा वाहे वो दुख है जी पहाड़ जो सदमा उन्होंने माता वास्ते उन्होंने धर्म पत्नी वास्ते मासरूम छः साल एक के बच्चे वास्ते दुख बयान नहीं किया जा सकता जिन्होंने परिवारों पैसे वापरते बहुत वाला उन्होंने वास्ते मुसीबत का पहाड़ पड़ जाते और दूजे पास हम साथ इस करके कि फौज वास्ते देश वास्ते ਸਮਾਜ ਦੇ ਵਾਸਤੇ ਉਹ ਸ਼ਹੀਦੀ ਪਾਈ ਆ ਸ਼ਹੀਦਾਂ ਦਾ ਨਾਮ ਜਿਹੜਾ ਹੁਣ ਦੀ ਦੁਨੀਆ ਤੋਂ ਟੁੱਟ ਰਹਿਣਾ ਜ਼ਿੰਦਗੀ ਬਹੁਤ ਆਸਾਨ ਹੋ ਗਈ ਬੰਦੇ ਰੋਗ ਨਸ਼ੇ ਪੀ ਕੇ ਵੀ ਮਰ ਰਹੇ ਆ ਕੋਈ ਐਕਸੀਡੈਂਟਾਂ 'ਚ ਮਰ ਰਹੇ ਆ ਪਰ ਇਹ ਮੰਨ ਜਾਂਦਾ ਕਿ ਉਹ ਦੇਸ਼ ਦੀ ਖਾਤਰ ਸਮਾਜ ਦੀ ਖਾਤਰ ਮਰ ਸ਼ਹੀਦ ਪਈ ਆ ਇਹ ਦੇਖ ਕੇ ਪ੍ਰਵਾਹ ਨੂੰ ਹਮੇਸ਼ਾ ਹੌਸਲਾ ਹੋਊਗਾ ਔਰ ਅਸੀਂ ਸਾਰੇ ਉਸ ਪਰਵਾਹ ਦੇ ਨਾਲ ਹਰ ਤਰ੍ਹਾਂ ਦੇ ਨਾਲ ਖੜਾਗੇ ਜਦ ਤੱਕ ਇਹ ਸੀ ਜੀਵੇ ਕਿਤੇ ਇਹ ਸਮਾਜ ਵੀ ਬਣ ਸਕਿਆ ਫੌਜੀ ਦੇ ਸਿੱਤੇ ਸਮਾਜ ਆ ਫੌਜੀ ਦੇ ਸਿੱਤੇ ਦੇਸ਼ ਇਸ ਤੋਂ ਧੀ ਪਰਵਾਹਾਂ ਦਾ ਕੁਝ ਪਰਵਾਹਾਂ ਦਾ ਜਿੰਨਾ ਵਿੱਚ ਸਿਲਕਾਰ ਨਹੀਂ 10 ਦਿਨ ਪਹਿਲਾਂ ਆਪੀ ਸੈਨਾ ਦੀ ਕੈਫੇਡ ਯੂਨਿਟ ਦੇ ਜਵਾਨ ਹਲਦਾਰ ਮਲਕੀ ਸਿੰਘ ਜਿਹੜਾ ਆਪਣੀ ਡਿਊਟੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਂਦੇ ਹੋਏ ਜੰਮੂ ਕੁਸ਼ਮੀਰ ਦੇ ਫਰਾਂ ਬਲਦਾਨ ਦੇ ਗਏ ਅੱਜ ਉਹਨਾਂ ਦੀ ਅੰਤਿਮ ਅਰਦਾਸ ਉਹਨਾਂ ਦੀ ਟ੍ਰਿਬਿਊਟ ਸਰਮਣੀ ਜਿਹੜੀ ਹੈ ਉਹਨਾਂ ਦੇ ਜੱਦੀ ਪਿੰਡ ਕਸਵਾ ਜਿਹੜਾ ਕਲਨੌਰ ਵਿਖੇ ਜੋ ਜਿੱਤੀ ਗਈ ਹਲਦਾਰ ਮਲਕੀ ਸਿੰਘ ਬਹੁਤ ਹੀ ਬਹਾਦਰ ਯੋਧਾ ਸੀ ਲੇਕਿਨ ਇੱਕ ਮੰਨਪਾ ਗਈ ਦਰਮੰਦ باقی ਕਹਾंगा ਕਿ ਉਸ ਯੋਧੇ ਨੇ ਆਪਣਾ ਸੁਪਰੀਮ ਸੈਕਰੀਫਾਈਸ ਦੇ ਕੇ ਆਪਣੀ ਉਹ 4 ਸਾਲ ਦੀ ਮਾਸੂਮ ਬੱਚੀ ਆਪਣੀ ਪਤਨੀ ਆਪਣੀ ਮਾਂ ਨੂੰ ਜਿਹੜਾ ਹੈ ਉਹ ਵੀ ਛੋੜਾ ਦੇ ਦਿੱਤਾ ਲੇਕਿਨ ਉੱਥੇ ਦੁੱਖ ਦੇ ਨਾਲ ਨਾਲ ਮਾਣ ਵੀ ਹੈ ਕਿ ਸੈਂਕੜੇ ਲੋਕ ਰੋਜ਼ ਮਰਦੇ ਨੇ ਹੁਣ ਕੋਈ ਯਾਦ ਨਹੀਂ ਰੱਖਦਾ ਲੇਕਿਨ ਇੱਕ ਸ਼ਹੀਦ ਦੀ ਮੌਤ ਤੇ ਇਹ ਤੱਕ ਫੁਲਫੁਲ ਕਰਦੇ ਸੋ ਇੱਕ ਵਾਰ ਫਿਰ ਮੈਂ ਉਸ ਯੋਧੇ ਸਦਕਾ ਫੁਲਫੁਲ ਕਰਕੇ ਦ ਕਰਦਾ